ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਬੇਟੀ।
ਬੜੀਆਂ ਰੱਖੜੀਆਂ ਵੇਚ ਰਹੇ ਹੋ ਅੱਜ ਹੈ?
ਰੱਖੜੀਆਂ ਬੇਟੇ ਤਿਉਹਾਰ ਹੈ ਤੇ ਸਾਡੀ ਕੁਦਰਤ ਨੇ ਡਿਊਟੀ ਲਾਈ ਹੈ।
ਹਾਂ। ਹਾਂ, ਬਿਲਕੁਲ, ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋਗੇ। ਇਹ ਬਹੁਤ ਵਧੀਆ ਪਵਿੱਤਰ ਤਿਉਹਾਰ ਹੈ ਜਿਹਤੇ ਤੁਹਾਡੀ ਡਿਊਟੀ ਲੱਗੀ ਹੈ। ਸੋ ਮੈਨੂੰ ਇਹ ਦੱਸੋ ਕਿ ਤੁਸੀਂ ਰੱਖੜੀਆਂ ਵੇਚਣੀਆਂ ਜਾਂ ਬਣਾਉਣੀਆਂ ਨਹੀਂ ਹੈਗੀਆਂ?
ਨਹੀਂ, ਬਣਾਉਣੀਆਂ ਨਹੀਂ ਆਉਂਦੀਆਂ ਬੇਟੇ, ਵੇਚਦੇ ਹੀ ਹੈ।
ਨਾ ਨਾ, ਬਣਾਉਣੀਆਂ।
ਹਾਂ, ਬਣਾਉਣੀਆਂ ਹੈਗੀਆਂ ਬੇਟੇ, ਬਣਾਉਣੀਆਂ ਤਾਂ ਹੈਗੀਆਂ।
ਹਾਂ। ਹੂੰ।
ਸਾਡਾ ਜਿਵੇਂ ਪਰਿਵਾਰ ਹੈ, ਸਾਡੀ ਸਿਸਟਰ ਹੈ, ਮਾਸੀ ਦੀਆਂ ਲੜਕੀਆਂ ਸਾਰੀਆਂ ਸਾਨੂੰ ਰੱਖੜੀਆਂ ਭੇਜਦੀਆਂ।
ਅੱਛਾ ਜੀ।
ਅਸੀਂ ਬਕਾਇਦਾ ਬਣਾਉਣੇ ਆ ਤੇ ਐਸੀ ਗੱਲ ਨਹੀਂ ਹੈ, ਬਾਈ ਡਾਕ ਆ ਜਾਂਦੀਆਂ ਹਾਂਜੀ।
ਹੂੰ। ਅੱਛਾ। ਹੂੰ।
ਤੇ ਮੇਰੀਆਂ ਬੇਟੀਆਂ ਹੈ।
ਹੂੰ।
ਵੈਸੇ ਮੇਰੇ ਰੀਅਲ ਸਿਸਟਰ ਹੈ ਨਹੀਂ,
ਅੱਛਾ।
ਤੇ ਮੇਰੀ ਮਾਸੀ ਦੀ ਲੜਕੀ ਆ, ਉਹ ਭੇਜ ਦਿੰਦੀਆਂ ਤੇ ਮੇਰੀਆਂ ਬੇਟੀਆਂ ਬੰਨ੍ਹ ਦਿੰਦੀਆਂ।
ਹੂੰ। ਅੱਛਾ ਅੱਛਾ, ਨਹੀਂ ਬਹੁਤ ਵਧੀਆ। ਪਰ ਅਹ, ਭੈਣ ਭਰਾ ਦਾ ਰਿਸ਼ਤਾ ਕਿਵੇਂ, ਕਿੰਨਾ ਕੁ ਜ਼ਰੂਰੀ ਹੈ ਕਿ ਤੁਸੀਂ ਮੈਨੂੰ ਇਹਦੇ ਬਾਰੇ ਦੱਸੋ।
ਬਹੁਤ ਜ਼ਰੂਰੀ ਹੈ ਬੇਟੇ, ਇਹ ਇੱਕ ਬੰਧਨ ਹੈ ਭੈਣ ਭਰਾ ਦਾ ਜਿਹੜਾ ਕਿ ਬਹੁਤ ਜ਼ਰੂਰੀ ਹੈ।
ਹੂੰ। ਜੀ।
ਪੁਰਾਣੇ ਸਮੇਂ ਤੋਂ ਲੈ ਕੇ ਇਹ ਚੱਲਦਾ ਆਉਂਦਾ ਹੈ, ਇਹਦੀਆਂ ਬਹੁਤ ਕਥਾਵਾਂ ਜੁੜੀਆਂ ਇਹਦੇ ਨਾਲ।
ਹੂੰ। ਹਾਂ।
ਇੱਕ ਬਹੁਤ ਪਵਿੱਤਰ ਬੰਧਨ ਹੈ।
ਹੂੰ। ਕਹਿੰਦੇ ਕਿ ਰੱਖੜੀ ਅਹ, ਬੰਨਣਾ ਇਹ ਕਹਿੰਦੇ ਰੱਖਿਆ ਕਰਨੀ ਆ ਵੀ ਭਰਾ ਦੀ ਰੱਖਿਆ ਲਈ ਇੱਕ ਉਹ ਹੁੰਦਾ।
ਹਾਂ, ਵੀ ਭਰਾ ਦੀ ਡਿਊਟੀ ਹੈ ਵੀ ਆਪਣੀ ਭੈਣ ਦੀ ਰੱਖਿਆ ਕਰਨੀ।
ਹੂੰ।
ਰੱਖਿਆ ਕਈ ਤਰ੍ਹਾਂ ਦੀ ਹੁੰਦੀ ਹੈ ਬੇਟੇ, ਜਿਸ ਤਰ੍ਹਾਂ ਉਸ ਦੇ ਕੋਈ ਆਪਣੇ ਕਾਰਜ ਹੁੰਦੇ ਆ, ਉਹਨਾਂ ਦੇ ਵਿੱਚ ਸ਼ਾਮਲ ਹੋਣਾ, ਤਾਂ ਭੈਣ ਜਿਹੜੀ ਮਹਿਸੂਸ ਕਰਦੀ ਹੈ ਵੀ ਮੇਰਾ ਭਾਈ ਆਵੇ।
ਹੂੰ। ਹਾਂ, ਬਿਲਕੁਲ, ਚਾਅ ਹੁੰਦਾ ਹੈ ਨਾ।
ਹਾਂ,
ਅੱਛਾ, ਤੇ ਅੱਜ ਕੱਲ ਹੁਣ ਜਿਵੇਂ ਤੁਸੀਂ ਰੱਖੜੀਆਂ ਦੀ ਸਟਾਲ ਲਾਈ ਹੈ, ਕਿੰਨਾ ਕੁ ਦੇਖ ਰਹੇ ਹੋ ਰੁਝਾਨ, ਲੋਕ ਕਿੰਨਾ ਕੁ ਆ ਰਹੇ ਨੇ?
ਬਹੁਤ ਬੇਟੇ, ਹਰ ਸਾਲ ਵਾਧਾ ਹੋ ਜਾਂਦਾ ਹੈ, ਹਰ ਸਾਲ ਬਹੁਤ ਹੀ ਨਵੇਂ ਤੋਂ ਨਵੇਂ ਕਸਟਮਰ, ਨਵੇਂ ਤੋਂ ਨਵੇਂ ਸਾਡੇ ਕੋਲੇ।
ਅੱਛਾ ਜੀ। ਹੂੰ। ਹੂੰ।
ਜਿਹੜੀਆਂ ਪੁਰਾਣੀਆਂ, ਇਹ ਦੇਖੋ ਵੀ ਜਿਹੜੀਆਂ ਲੜਕੀਆਂ, ਕਿਉਂਕਿ ਮੈਨੂੰ ਦੁਕਾਨ ਕਰਦੇ ਨੂੰ ਅਠੱਤਰ ਤੋਂ ਕੀਤੀ ਹੈ, ਮਤਲਬ ਪੰਤਾਲੀ ਸਾਲ ਹੋ ਗਏ।
ਅੱਛਾ ਜੀ। ਹੂੰ।
ਜਿਹੜੀਆਂ ਬੱਚੀਆਂ ਸਾਡੇ ਕੋਲੇ ਗੋਦੀ ਚੱਕੀਆਂ ਵੀ ਆਉਂਦੀਆਂ ਸੀ ਮਾਂ ਪਿਓ ਦੇ, ਉਹ ਅੱਜ ਵਿਆਹੀਆਂ ਗਈਆਂ, ਉਹ ਆਉਂਦੀਆਂ ਹੈ।
ਹਾਂਜੀ। ਓਹੋ, ਬਿਲਕੁਲ, ਬਹੁਤ ਵੱਡੀ ਗੱਲ। ਤੇ ਇਸੇ ਤਰ੍ਹਾਂ ਵਧੀਆ। ਤੇ ਕੀ ਮੈਸੇਜ ਦੇਣਾ ਚਾਹੋਗੇ ਭੈਣ ਭਰਾਵਾਂ ਨੂੰ ਜਿਹੜੇ ਰੱਖੜੀ ਦਾ ਤਿਉਹਾਰ ਮਨਾਉਣਗੇ?
ਬੇਟੇ ਗੱਲ ਐ ਵੀ ਸਾਡਾ ਮੈਸੇਜ ਇਹੀ ਹੈ ਵੀ ਇਹ ਨਾ ਤੁਸੀਂ ਵੀ ਹੋਵੇ ਵੀ ਕੱਲੀ ਰੱਖੜੀ ਬਣਾ ਲਈ, ਪੰਜ ਚਾਰ ਸੌ ਦੇਤਾ ਲੈ ਲਿਆ, ਉਹ ਨਹੀਂ ਹੈ।
ਹਾਂ।
ਜਿਹੜਾ ਇਹਦਾ ਮੇਨ ਹੈ ਵੀ ਤੁਸੀਂ ਭੈਣ ਦੀ ਰੱਖਿਆ ਕਰਨੀ ਹੈ।
ਹਾਂ, ਉਹ ਨਾ ਭੁੱਲਿਓ ਜ਼ਰੂਰ, ਕਿਉਂਕਿ ਇਹ ਪੈਸੇ ਦਾ ਨਹੀਂ, ਇੱਕ ਰਿਸ਼ਤੇ ਦਾ, ਇੱਕ ਪਿਆਰ ਦਾ ਤਿਉਹਾਰ ਹੈ।
ਹਾਂ,
ਬਿਲਕੁਲ।
ਇਹ ਕੋਈ ਵਪਾਰ ਨਹੀਂ ਹੈ, ਇਹ ਪਿਆਰ ਹੈ।
ਹੂੰ। ਹਾਂ, ਸਹੀ ਗੱਲ ਹੈ ਜੀ ਤੁਹਾਡੀ, ਬਹੁਤ ਸਹੀ ਗੱਲ ਹੈ।